ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਹਾ ਆਪਾਂ ਇੱਥੇ ਨਵਾਂ ਅੰਡਰਗਰਾਉਂਡ ਪਾਇਆ ਵਾ, ਮੱਕੀ ਵੱਢ ਕੇ ਜਦੀ ਪਵਾਤਾ ਸੀਗਾ, ਇੱਕ ਦਿਨ ਚ ਹੀ ਪਾ ਗਏ ਬੰਦੇ, ਕਿਉਂਕਿ ਨਾ ਇੱਧਰ ਨੂੰ ਖਾਲ ਬਹੁਤ ਦੂਰੋਂ ਆਉਂਦਾ ਸੀ, ਉਹ ਕਿੱਥੋਂ ਖਾਲ ਖਾਲ ਫਿਰ ਉੱਚਾ ਬੰਨ ਕੇ ਲਿਆਉਣਾ ਪੈਂਦਾ ਸੀ ਇੱਧਰ ਨੂੰ। ਮੱਕੀ ਵੱਢੀ, ਮੱਕੀ ਵੱਢ ਕੇ ਜਦੀ ਅੰਡਰਗਰਾਉਂਡ ਇੱਥੇ ਪਵਾਤਾ। ਬੰਦਿਆਂ ਨੇ ਹਿੰਮਤ ਮਾਰੀ, ਇੱਕ ਦਿਨ ਚ ਹੀ ਪਾ ਗਏ ਅੰਡਰਗਰਾਉਂਡ, ਹਨਾ। ਤੇ ਆਹ ਅੰਡਰਗਰਾਉਂਡ ਵਾਲੀ ਲਾਈਨ ਦੇ ਵਿੱਚ ਡਿੱਗ ਪਿਆ ਟਰੈਕਟਰ ਤੇ ਡਿੱਗਿਆ ਤਾਂ ਨਹੀਂ ਵੀ, ਜਾਣੀ ਕਿ ਪਹਿਲਾਂ ਇੱਕ ਵਾਰ ਵਾਹਿਆ ਹੋਇਆ ਸੀ, ਕੱਦੂ ਕਰਿਆ ਹੋਇਆ ਸੀ, ਬੈਕ ਲਾ ਲਾ ਕੇ ਹਾਵਲ ਨੇ ਕਿਤੇ ਹੁਣ ਵੀ ਉਵੇਂ ਲੰਘ ਜੂ, ਤਾਂ ਉਹ ਟਰੈਕਟਰ ਵਿੱਚ ਡਿੱਗ ਪਿਆ। ਇੰਨਾ ਕੁ ਤਾਂ ਹੁੰਦਾ ਰਹਿੰਦਾ। ਟਰੈਕਟਰ ਦੀ ਧੁਸਣ ਦੀ ਕਦੇ ਕੋਈ ਟੈਨਸ਼ਨ ਨਹੀਂ ਹੋਈ ਵੀ ਹਾਂ ਟਰੈਕਟਰ ਧੁੱਸ ਗਿਆ ਜਾਂ ਟਰਾਲੀ ਧੁੱਸ ਗਈ, ਨਹੀਂ, ਠੰਡੇ ਮੱਤੇ ਨਾਲ ਕੱਢ ਲਓ, ਟੈਨਸ਼ਨ ਫਰੀ। ਉਹ ਹੈਗਾ ਕਮਲ ਚੱਲਦਾ ਕੋਲੇ, ਉਹਨੇ ਕੱਢ ਦੇਣੀ ਆ। ਇਹ ਪਲਾਸਟਿਕ ਦੇ ਪੈਪ ਆ ਜਿਹੜੇ, ਉਹ ਅੰਡਰਗਰਾਉਂਡ ਕਰਾਏ ਆ ਬਾਈ, ਪਲਾਸਟਿਕ ਵਾਲਾ, ਉਹ ਦਿਹਾੜੀ 'ਚ ਹੀ ਪਾ ਗਏ, ਬਹੁਤ ਵਧੀਆ। ਹਾਂ, ਤੇ ਅੱਜ ਦੂਜੀ ਵਾਰ ਵਾਹੀ ਕਰਨ ਲੱਗੇ ਆ ਬੰਦੇ ਆਪਣੇ, ਤੇ ਦੂਜੀ ਵਾਰ ਵਾਹੀ ਕਰਨ ਜੈਨ ਪੂਰਾ ਵਧੀਆ ਖੱਤੇ ਬਣ ਜਾਂਦੇ ਆ, ਕੋਈ ਵੀ ਟੰਡਾ ਤਰਦਾ ਨਹੀਂ, ਕੋਈ ਕੁਛ ਨਹੀਂ, ਗੈਸ ਨਿਕਲ ਬਾਈ ਇਹ ਤੇ ਪੂਰੀ ਉਹ ਨਿਕਲ ਰਹੀ ਆ ਪੂਰਾ, ਕਿਵੇਂ ਦੱਸਾਂ ਵੀ ਪੂਰੀ ਮੁਸ਼ਕ ਆਉਂਦਾ ਥੱਲਿਓਂ, ਜਿੰਨਾ ਸਿਰੇ ਤੋਂ ਸਿਰੇ ਮੁਸ਼ਕ ਕਹਿ ਸਕਦੇ ਆ, ਉਹੋ ਜਿਹਾ ਮੁਸ਼ਕ ਆਉਂਦਾ, ਜਿਵੇਂ ਗਲਣ ਦਾ ਉਦਾਂ ਮੁਸ਼ਕ ਆਉਂਦਾ। ਹੁਣ ਤਾਂ ਬਹੁਤ ਵੀਰ ਐਵੇਂ ਕਰਨ ਲੱਗ ਗਏ, ਅੱਗ ਉੱਗ ਲਾਉਣੀ ਬੰਦ ਕਰਤੀ ਆ, ਤੇ ਬਿਲਕੁਲ ਹੀ ਨਹੀਂ ਅੱਗ ਉੱਗ ਲਾਉਂਦੇ ਬਹੁਤ ਵੀਰ, ਸਾਰੇ ਸਿਆਣੇ ਹੋ ਗਏ। ਚਲੋ ਜਿਹੜੇ ਅੱਗ ਲਾਉਂਦੇ ਉਹਨਾਂ ਦੀ ਵੀ ਕੋਈ ਮਜਬੂਰੀ ਹੁੰਦੀ ਆ, ਜਾਂ ਕਿਸੇ ਕੋਲੇ ਵੀਰ ਕੋਲ ਟਰੈਕਟਰ ਛੋਟਾ ਵਾ ਜਾਂ ਕੁਛ ਵੀ ਆ, ਹਨਾ, ਉਹ ਵੀਰ ਕਹਿੰਦੇ ਯਾਰ ਅੱਗ ਲਾ ਕੇ ਪਹਿਲਾਂ ਸੁੱਕਾ ਵਾਹ ਲੈਂਦੇ ਆ ਫਿਰ ਉਹ, ਪਰ ਉਹ ਉਹਦੇ ਨਾਲ ਖਰਚੇ ਵੱਧ ਜਾਂਦੇ ਆ ਵੀਰੇ, ਸੁੱਕਾ ਵਾਹੁਣ ਦੇ ਨਾਲ ਨਾ ਖਰਚਿਆਂ ਦੇ ਵਿੱਚ ਵਾਧਾ ਹੋ ਜਾਂਦਾ, ਤੇ ਨਹੀਂ ਤਾਂ ਠੀਕ ਚੱਲੀ ਜਾਂਦਾ, ਪਰ ਕੁਝ ਖੁੱਲ ਖਰਚਾ ਵੱਧ ਜਾਂਦਾ। ਉਹ ਆਪਣਾ ਨਾਲ ਭਿੰਡੀ ਵਾਲਾ ਖੇਤ, ਜਿੱਥੇ ਉਦਣ ਮਸ਼ੀਨ ਦਾ ਟਰਾਇਲ ਲਾਇਆ ਸੀ, ਉਹ ਸਿੱਧੀਆਂ ਲਾਈਨਾਂ ਵਾਲਾ ਉਹ ਖੇਤ ਉਹ ਆ। ਉਹ ਆਪਣਾ ਬੰਦਾ ਯੂਰੀਆ ਪਾਉਂਦਾ ਫਿਰਦਾ ਕੱਦੂ ਵਾਲੇ ਖੇਤ ਦੇ ਵਿੱਚ।
ਐਤਕੀ ਆਪਾਂ ਉਹ ਰਿਓ ਵਾਲੀ ਕੁੱਪੀ ਤਾਂ ਨਹੀਂ ਚਲਾਈ ਵੀ ਇੱਧਰ ਬਿਜ਼ੀ ਆ ਕੰਮ। ਉਹ ਮੁੰਡੇ ਕਹਿੰਦੇ ਅਸੀਂ ਪਾ ਦਿਆ ਕਰਾਂਗੇ ਵੀਰੇ ਰਿਓ ਆਪੇ। ਦੋ ਜਾਣੇ ਆ ਦਿਲ, ਦੋ ਜਾਣੇ ਰਿਓ ਪਾਈ ਜਾਂਦੇ ਆ ਸਾਰਾ। ਜਿੱਦਣ ਵਿਹਲੇ ਹੁੰਦੇ ਆ ਉਦਣ ਆ ਜਾਂਦੇ ਆ, ਦੁਪਹਿਰ ਤੱਕ ਲਾ ਦਿੰਦੇ ਆ। ਕੰਮ ਕਰਨ ਦੀ ਗੱਲ ਆ, ਦੇਖ ਲਓ ਹਨਾ, ਜਿਹਨੇ ਕੰਮ ਕਰਨਾ। ਦੋ ਹੀ ਮੁੰਡੇ ਆ, ਦੋ ਹੋ ਜਾਂਦੇ ਆ, ਕਦੇ ਕਦੇ ਤਿੰਨ ਹੋ ਜਾਂਦੇ। ਤਿੰਨੇ ਭਰਾ ਵਾ ਇਹ, ਤਿੰਨ ਚਾਰ ਭਰਾ ਹੀ ਆ ਹਨਾ, ਇਕੱਠੇ ਹੀ ਕੰਮ ਕਰਦੇ ਆ। ਤੇ ਬਹੁਤ ਵਧੀਆ ਯਾਰ ਆਪਣੇ ਬੰਦੇ ਹੈਗੇ ਆ ਇਹ, ਆਪੇ ਹੀ ਆ ਜਾਂਦੇ ਆ ਮੋਟਰਾਂ ਦੇ ਚ, ਸਾਰਾ ਪਤਾ ਇਹਨਾਂ ਨੂੰ ਵੀ ਕਿੱਥੇ ਕਿੰਨੇ ਗੱਟੂ ਪੈਣੇ ਆ, ਕਿੱਥੇ ਕਿੰਨੇ ਗੱਟੂ ਪੈਣੇ ਆ। ਸਾਰੇ ਗੱਟੂ ਦਾ ਮਤਲਬ ਬੈਗ, ਥੈਲਾ। ਵੀਰਾਂ ਨੇ ਕਹਿਣਾ ਗੱਟੂ ਕੀ ਹੁੰਦਾ? ਗੱਟੂ ਵੀਰੇ ਸਾਡੇ ਏਰੀਏ 'ਚ ਗੱਟੂ ਹੀ ਕਹਿ ਦਿੰਦੇ ਵੀ ਇੱਕ ਗੱਟੂ ਪਾਤਾ, ਦੋ ਗੱਟੂ ਪਾਤੇ। ਸਾਰੇ ਏਰੀਆ ਦਾ ਆਪੋ ਆਪਣਾ ਹੁੰਦਾ ਹਿਸਾਬ ਕਿਤਾਬ ਹਨਾ। ਤੇ ਆ ਬਹੁਤ ਵੀਰ ਪੁੱਛੀ ਜਾਂਦੇ ਆ ਵੀ ਵੀਰੇ ਤੁਸੀਂ ਹੋਰ ਕੀ ਕੀ ਪਾਉਂਦੇ ਆ? ਵੀਰੇ ਮੈਂ ਕੁਛ ਨਹੀਂ ਪਾਉਂਦਾ, ਨਾ ਮੈਂ ਪਾ ਕੇ ਰਾਜੀ ਆ। ਮੈਂ ਸਿਰਫ ਕੱਲਾ ਸਿਰਫ ਤੇ ਸਿਰਫ ਇੱਕ ਜਿੰਕ ਪਾਉਣਾ, ਕਿਉਂਕਿ ਜਿੰਕ ਦੀ ਲੋੜ ਹੁੰਦੀ ਆ ਖੇਤ ਨੂੰ। ਹੋਰ ਮੈਂ ਕੋਈ ਕਿਸੇ ਵੀ ਚੀਜ਼ ਦਾ ਪੰਗਾ ਨਹੀਂ ਲੈਂਦਾ, ਨਾ ਆਪਾਂ ਉਹਦਾ ਲਈਦਾ ਪੰਗਾ ਕਦੇ ਵੀ ਕੋਈ ਬੂਟੇ ਬਣਾਉਣ ਵਾਲੀ ਦਾ, ਕਿਉਂਕਿ ਜਿਹੜਾ ਮਸ਼ੀਨ ਵਾਲਾ ਝੋਨਾ ਉਹਦਾ ਬੂਟਾ ਬਾਟਾ ਬਾਈ ਆਪਣੇ ਆਪ ਹੀ ਬਣ ਜਾਂਦਾ, ਕਿਸੇ ਵੀ ਚੀਜ਼ ਦੀ ਲੋੜ ਨਹੀਂ ਪੈਂਦੀ ਫਿਰ। ਮੈਸੀ ਵਾਲਾ ਨਵਾਂ ਰੋਟਾਵੇਟਰ ਚੱਲਦਾ। ਮੈਂ ਕਿਹਾ ਸੀਗਾ ਵੀ ਐਤਕੀ ਮਹੂਰਤ ਨਹੀਂ ਕਰਨਾ, ਵੀ ਝੋਨੇ 'ਚ ਹੀ ਕਰਾਂਗੇ। ਤੇ ਵੀ ਝੋਨੇ ਦੇ ਜਦੋਂ ਝੋਨੇ ਵਾਲੇ ਖੱਤੇ ਜਦੋਂ ਆਲੂ ਬੀਜਾਂਗੇ ਵੀ ਉਦੋਂ ਮਹੂਰਤ ਕਰਾਂਗੇ, ਉਹਨਾਂ ਟਾਈਮ ਨਹੀਂ ਹਜੇ ਕੁਝ ਵੀ ਪੰਗਾ ਲੈਣਾ। ਤੇ ਪਰ ਕੀ ਕਰੀਏ, ਮਜਬੂਰੀ ਸੀ, ਸਾਡਾ ਕਿਹੜਾ ਦਿਲ ਕਰਦਾ, ਠੀਕ ਨਹੀਂ? ਲਓ ਵੀ ਝੋਟਿਆਂ ਦਾ ਟੋਚਨ ਪਾਤਾ, ਇਹ ਵੀ ਇਹਨਾਂ ਦੇ ਕੰਮ ਹੋ ਜਾਂਦੇ ਆ। ਐ ਬੈਗ ਲਾ ਕੇ ਬਾਹ ਦਿਓ ਹੁਣ। ਚੱਲਦੀ ਆ ਬਿਜਾਈ ਝੋਨੇ ਦੀ। ਇਹ ਨੀਵਾਂ ਖੇਤ ਆ ਆਪਣਾ, ਐਂ ਦੇਖ ਲਓ ਲਾਈ ਜਾਂਦੀ ਆ ਨਾ ਸਿਆੜਾਂ ਦੇ ਸਿਆੜ। ਇਹ ਵੀ ਮੱਕੀ ਵਾਲਾ ਖੇਤ ਸੀ ਆਪਣਾ, ਦੋ ਵਾਰ ਕੱਦੂ ਕਰਿਆ ਸੀਗਾ ਬਸ। ਇਹ ਪੂਰੀ ਸਿਰੇ ਦੀ ਡਾਕਰ ਜ਼ਮੀਨ ਸੀ ਬਾਈ, ਐਨ ਜਿਹੜੀ ਕਹਿ ਦਿੰਦੇ ਨਾ ਉਹ ਡਾਕਰ ਜ਼ਮੀਨ। ਤੇ ਪਲੌਆਂ ਤੋਂ ਬਾਅਦ ਇਹਦਾ ਡਾਕਰ ਪੁਣਾ ਹੀ ਖਤਮ ਹੋ ਗਿਆ। ਨਾ ਨਾ ਇਹ 'ਚ ਤੇੜ ਪਾੜਦੀ ਆ ਨਾ ਕੁਝ ਹੋਰ, ਸਾਰਾ ਕੁਝ ਹੀ ਹਟ ਗਿਆ ਦੇ।
ਬਹੁਤ ਭੈੜੀ ਜ਼ਮੀਨ ਸੀ, ਪਰ ਹੁਣ ਪੂਰੀ ਤਾਕਤਵਰ ਹੋਈ ਹੋਈ ਹੈ ਜ਼ਮੀਨ, ਬਹੁਤ ਸੋਹਣੀ ਜ਼ਮੀਨ ਹੋਈ ਹੈ, ਪੂਰੀ ਤਕੜੀ ਆ, ਤਾਕਤਵਰ ਖੇਤ ਐਨ ਪੂਰਾ। ਬਈ ਕੋਈ ਵੀ ਮਸ਼ੀਨਰੀ ਆ ਹਨਾ, ਜਿਹਤੇ ਆਪਾਂ ਪੈਸੇ ਲਾਉਨੇ ਆ, ਉਹ ਆਪਦਾ ਮੁੱਲ ਮੋੜਦੀ ਮੋੜਦੀ ਆ। ਇਹ ਗੱਲ ਹਕੀਕਤ ਆ ਵੀ ਉਹ ਮੋੜਦੀ ਮੋੜਦੀ ਆ ਆਪਦਾ। ਕਿਤੇ ਟਾਇਰ ਡੂੰਘਾ ਚੱਲ ਜਾਂਦਾ, ਕਿਤੇ ਟਾਇਰ ਉੱਚਾ। ਦੋ ਹਜ਼ਾਰ ਪੰਦਰਾਂ ਪੰਦਰਾਂ ਦੇ ਵਿੱਚ ਹਲ ਲਏ ਸੀਗੇ ਆਪਾਂ, ਇੱਕ ਨਾ ਉਹਨਾਂ ਤੋਂ ਬਣਵਾਏ ਸੀਗੇ ਆਪਣੇ ਉਧਰ ਉਧਰ ਹਰਿਆ ਉਧਰ ਹੀ ਆ ਰਾਜਸਥਾਨ ਨਹੀਂ, ਮੈਨੂੰ ਉਹਦਾ ਨਾਂ ਨਹੀਂ ਚੇਤੇ ਆਉਂਦਾ ਯਾਰ ਜਿਨ੍ਹਾਂ ਤੋਂ ਬਣਵਾਏ ਸੀ ਹਨਾ। ਬਹੁਤ ਭਾਰੇ ਹਲ ਬਣਾ ਕੇ ਦਿੱਤੇ ਸੀ ਉਹ ਪਹਿਲੇ ਸਾਲ। ਬਾਈ ਆਪਾਂ ਨਾ ਜਿਵੇਂ ਉਦੋਂ ਹੀ ਟਰੈਕਟਰ ਲਿਆ ਸੀ ਆਪਾਂ ਉਹ ਆਪਣਾ ਪੰਜਾਹ ਪਝੱਤਰ। ਉਹ ਕੀ ਹੋਇਆ, ਚਾ ਚਾ ਦੇ ਵਿੱਚ ਕਣਕ ਦੇ ਵਾਹਣ ਦੇ ਮੂਹਰੇ ਫੇਰ ਤੇ, ਇਹ ਚ ਕਣਕ ਵੱਢੀ ਸੀਗੀ, ਕਣਕ ਦੇ ਰੌਣੀ ਕਰਕੇ ਇਹ ਚ ਫੇਰ ਤੇ ਚਾ ਚਾ ਚ ਵੀ ਪਲਾਓ ਆ। ਤੇ ਮੁੜ ਕੇ ਮੈਨੂੰ ਪਤਾ ਵੀ ਉਹਦਾ ਕੱਦੂ ਕਿਵੇਂ ਕਰਿਆ ਸੀਗਾ ਉਹ ਖੇਤ। ਉਦੋਂ ਬਾਈ ਇਹ ਚ ਡਾਕਰ ਪੁਣਾ ਬਹੁਤ ਸੀ ਬਾਈ, ਪੰਜਾਹ ਪਝੱਤਰ ਦਾ ਹਿੱਸਾ ਥੱਲੇ ਲੱਗ ਜਾਂਦਾ ਸੀ ਤੇ ਕਿਆਰਾ ਭਰਨ ਚ ਹੀ ਨਹੀਂ ਸੀ ਆਉਂਦਾ, ਤੇ ਬਹੁਤ ਉਹ ਹੋਇਆ। ਇੱਧਰ ਵੀ ਦੇਖ ਲਓ ਆਪਣਾ ਮਸ਼ੀਨ ਵਾਲਾ ਝੋਨਾ ਸਾਰਾ ਪੂਰਾ ਟਿੱਪ ਟੌਪ ਖੜਾ, ਦੋ ਯੂਰੀਏ ਲਾ ਹਟਿਆ ਇਹਨੂੰ। ਉਹੀ ਆ, ਹੌਲੀ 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 ਕੰਮ ਕਰਦਿਆਂ ਨੂੰ ਕਰਦਿਆਂ ਨੂੰ ਕਰਦਿਆਂ ਨੂੰ ਅਕਲਾਂ ਆਉਂਦੀਆਂ, ਹੌਲੀ ਹੌਲੀ ਸਿੱਖਣ ਨੂੰ ਮਿਲਦਾ ਸਾਰਾ ਕੁਝ। ਜੇ ਆਪਾਂ ਕਹੀਏ ਵੀ ਇੱਕੋ ਵਾਰ ਹੀ ਸਿੱਖਣ ਨੂੰ ਮਿਲ ਜੂ, ਨਹੀਂ ਮਿਲਦਾ। ਓਏ ਕਹੀ ਨਾਲ ਡੱਕਾ ਤਾਂ ਬਦਲ ਦੇ। ਮੈਂ ਕਿਹਾ ਪਾਣੀ ਉਹ ਚ ਪਾ ਦੇ, ਉਹ ਕਿੱਲਾ ਝੋਨਾ ਲੱਗ ਗਿਆ ਵੀ ਉਹ ਚ ਪਾਣੀ ਹੋ ਜੂ ਥੋੜਾ ਜਿਹਾ ਪਤਲਾ ਪਤਲਾ, ਬਾਹਲਾ ਨਹੀਂ, ਬਸ ਧਲੀਆਂ ਲੱਗ ਜਾਣ ਬਸ ਬਹੁਤ, ਉਨਾ ਕੁ ਪਾਣੀ ਕਰਨਾ ਆਪਾਂ, ਧਲੀਆਂ ਲੱਗ ਜਾਣ। ਮੈਂ ਕਿਹਾ ਮੋਟਰ ਬੰਦ ਖੜਾਈ ਖੜੇ ਹੋ, ਮੁੜ ਕੇ ਲਾਈਟ ਭੱਜ ਗਈ ਫੇਰ। ਉਹ ਮੋਟਰਾਂ ਤਾਂ ਬਾਈ ਚੱਲਦੀਆਂ ਹੀ ਨਹੀਂ ਹੁਣ। ਦੇ ਲਓ ਆ ਵੀ ਉੱਪਰ ਆਪਣੇ ਖੱਤਾ ਵਾ, ਇਹ ਵੀ ਬੰਦ ਆ ਮੋਟਰ, ਥੱਲੇ ਵੀ ਇਹ ਵੀ ਬੰਦ ਸੀਗੀ ਮੋਟਰ। ਲਾਈਟ ਇੰਨੀ ਸੋਹਣੀ ਆਉਂਦੀ ਯਾਰ, ਮੋਟਰਾਂ ਚੱਲਦੀਆਂ ਨਹੀਂ ਬਈ।
ਐਵੇਂ ਕਹੀਏ ਹਨਾ। ਲਾਈਟ ਬਹੁਤ ਜ਼ਿਆਦਾ ਆਉਂਦੀ ਆ, ਬਹੁਤ ਵਧੀਆ ਲਾਈਟ ਆਉਂਦੀ ਆ। ਨੌ ਵੱਜਣ ਵਾਲੇ ਹੋ ਗਏ ਤੇ ਦੋ ਢਾਈ ਕਿੱਲੇ ਦੇ ਨੇੜੇ ਖੇਤ ਲਾਤਾ ਤੇ ਦਸ ਗਿਆਰਾਂ ਵਜੇ ਨੂੰ ਆਹ ਖੇਤ ਪੂਰਾ ਹੋ ਜਾਣਾ ਇਹਨਾਂ ਦਾ, ਛੇ ਕਿੱਲੇ ਆ। ਬਾਰਾਂ ਵਜੇ ਨੂੰ ਹੋ ਜੂ ਵੱਧ ਤੋਂ ਵੱਧ। ਛੇ ਕਿੱਲੇ ਪੂਰੇ ਕਰਕੇ ਫਿਰ ਉਦੋਂ ਫਿਰ ਉਧਰ ਨਹਿਰ ਤੇ ਜਾਣਗੇ। ਉੱਥੇ ਕਿਉਂਕਿ ਕੰਮ ਜ਼ਿਆਦਾ ਸੀਗਾ, ਉਹ ਮੈਂ ਛੁਡਵਾਤਾ ਸੀ। ਮੈਂ ਕਿਹਾ ਵੀ ਉੱਥੇ ਕੱਲ੍ਹ ਨੂੰ ਫੇਰ ਲਾਉਣਾ ਪੈਣਾ, ਵੀ ਪਹਿਲਾਂ ਆਹ ਖੱਤਾ ਛੇ ਕਿੱਲੇ ਖਾਲੀ ਆ, ਵੀ ਇਹਨੂੰ ਲਾ ਕੇ ਆਓ। ਜਿਹੜੀ ਆਪਾਂ ਵੱਢ ਕੇ ਪਨੀਰੀ ਲਾਈ ਸੀ ਨਾ ਬਾਈ, ਉਹ ਵੀ ਬਹੁਤ ਸਕਸੈਸਫੁਲ ਕੰਮ ਰਿਹਾ ਕਿ ਸਾਰਾ ਕੰਮ ਵੀ ਕਰਨ ਦੀ ਪਤਾ ਲੱਗਦਾ ਤੇ ਜਿਹੜੀ ਵੱਢ ਕੇ ਪਨੀਰੀ ਲਾਉਣਾ ਵੀ ਪੂਰਾ ਕਾਮਯਾਬ ਆ ਸੌਦਾ, ਕੋਈ ਮਾੜਾ ਨਹੀਂ ਹੈਗਾ, ਬਹੁਤ ਵਧੀਆ ਚੀਜ਼ ਆ। ਜੇ ਵੱਡੀ ਹੋ ਜਾਵੇ ਪਨੀਰੀ, ਉੱਤੋਂ ਚਾਰ ਚਾਰ ਉਂਗਲਾਂ ਵੱਢ ਦੋ ਤੇ ਲਾ ਦੋ, ਕੋਈ ਪ੍ਰੋਬਲਮ ਹੀ ਨਹੀਂ। ਤੇ ਆਪਾਂ ਲਾਈ ਆ ਜਿਹੜੀ ਪੂਰੀ ਕਾਮਯਾਬ ਹੋਇਆ, ਪੂਰੀ ਉਵੇਂ ਹੀ ਤੁਰ ਪਈ ਵੀ। ਅੱਛਾ, ਪਨੀਰੀ ਲੇਟ ਵੀ ਨਹੀਂ ਤੁਰੀ, ਉਨੀ ਛੇਤੀ ਤੁਰ ਪਿਆ ਝੋਨਾ ਉਹ ਵੀ। ਤੁਸੀਂ ਦੇਖ ਲਓ, ਇੱਥੋਂ ਲੱਗ ਸਕਦਾ ਤੁਹਾਨੂੰ ਪਤਾ ਵੀ ਕਿੰਨਾ ਸੋਕਾ ਹੋਊਗਾ। ਦੇਖ ਲਓ ਕਿੰਨੇ ਸੁੱਕੇ ਪਏ ਆ ਫਰਸ਼, ਠੀਕ ਆ, ਵੀ ਇਹ ਜਮਾਂ ਹੀ ਮੀਂਹ ਨਹੀਂ ਹੈਗਾ ਸਾਡੇ ਇੰਨੀ, ਪਰ ਹਾਂ ਡਰਾਉਂਦਾ ਰੋਜ਼। ਹਾਂ ਦੇਖ ਲਓ ਕਿ ਬਿਲਕੁਲ ਸੋਕਾ ਚੱਲਦਾ ਸਾਡੇ ਨਹੀਂ। ਜਿਹੜੇ ਪਹਿਲਾਂ ਪਹਿਲਾਂ ਮੀਂਹ ਪਏ ਸੀ ਉਹੀ ਆ, ਪਰ ਹਾਂ ਡਰਾਉਂਦਾ ਹਰ ਰੋਜ਼ ਆ। ਸਵੇਰੇ ਦੋ ਕਕਣੀਆਂ ਪਾਤੀਆਂ ਵੀ ਜੇ ਮੱਕੀ ਫੋਲੀ ਆ ਤਾਂ ਨਹੀਂ ਮੀਂਹ ਪੈਂਦਾ ਹਨਾ। ਬਹੁਤ ਬਹੁਤ ਏਰੀਆ ਦੇ ਵਿੱਚ ਮੀਂਹ ਨਜਾਇਜ਼ ਹੀ ਪਈ ਜਾਂਦਾ, ਬਹੁਤ ਜ਼ਿਆਦਾ। ਆ ਦੇਖ ਲਓ, ਆ ਸਾਰੇ ਇੱਥੇ ਖੇਤ ਆ ਵੱਢ ਕੇ ਪਨੀਰੀ ਲਾਈ ਹੋਈ ਆ ਸਾਰੀ ਸਾਰੀ ਦੀ ਸਾਰੀ ਖੇਤ, ਜਿੰਨੇ ਵੀ ਖੇਤ ਆ ਨਾ ਇੱਥੇ ਪੂਰੀ, ਕੋਈ ਪ੍ਰੋਬਲਮ ਨਹੀਂ ਚੱਲਣ ਨੂੰ ਮਸ਼ੀਨ ਦੇ ਵੀ ਪਨੀਰੀ ਚੱਲਣ ਦੇ ਵਿੱਚ ਕੋਈ ਪ੍ਰੋਬਲਮ ਆਈ ਨਾ, ਉਵੇਂ ਦੀ ਉਵੇਂ ਚੱਲ ਪਈ ਸਾਰੀ। ਸਾਰੇ ਖੇਤ ਵੱਢ ਕੇ ਲਾਏ ਸੀ। ਇੱਕ ਮੋਟਰ ਨਾਲ ਹੀ ਸਰੀ ਜਾਂਦਾ, ਇੱਕ ਮੋਟਰ ਬੰਦ ਕਰੀ ਹੋਈ ਆ ਬਸ। ਇੱਕ ਮੋਟਰ ਵੀ ਘੰਟਾ ਦੋ ਘੰਟੇ ਚੱਲਣੀ ਆ, ਬੰਦ ਹੋ ਜਾਂਦੀ ਆ ਬਸ। ਪਾਣੀ ਮੱਕੀ ਵਾਲਿਆਂ 'ਚ ਤਾਂ ਬਾਈ ਪਾਣੀ ਸੁੱਕਦਾ ਹੀ ਨਹੀਂ, ਜਿੰਨਾ ਚ ਆਪਾਂ ਐ ਮੱਕੀ ਵਾਹ ਦਿੰਨੇ ਨਾ ਤੇ ਪਲਾਓ ਕਰਦੇ ਆ। ਪਲਾਓ ਦੇ ਜ਼ਿਆਦੇ ਫਾਇਦੇ ਪਲਾਓ ਦੇ ਆ ਬਾਈ। ਅੱਗੇ ਜਦੋਂ ਖੇਤਾਂ ਦੇ ਵਿੱਚ ਪਾਣੀ ਬਹੁਤ ਸੁੱਕਦਾ ਹੁੰਦਾ ਸੀ, ਪਲਾਓ ਦੇ ਕਾਰਨ ਖੇਤ ਪਲਾਓ ਡੂੰਘੇ ਹੋਣ ਲੱਗ ਗਏ, ਕੱਦੂ ਬਾਹਲਾ ਡੂੰਘਾਈ ਤੱਕ ਹੋਣ ਲੱਗ ਗਿਆ, ਉਹਦੇ ਤੱਕ ਪਾਣੀ ਖੜਨ ਲੱਗ ਗਿਆ ਹਨਾ, ਕਿ ਖੇਤਾਂ 'ਚ ਪਾਣੀ ਸੁੱਕਦਾ ਹੀ ਨਹੀਂ ਬਈ। ਜਿਹੜੇ ਖੱਤਿਆਂ ਦੇ ਵਿੱਚ ਬੱਸ ਹੋ ਜਾਂਦੀ ਸੀ, ਜਨਰੇਟਰ ਚਲਾ ਚਲਾ ਕੇ ਪਾਣੀ ਪੂਰਾ ਕਰਦੇ ਹੁੰਦੇ ਸੀ, ਕਦੇ ਉੱਥੇ ਹੁਣ ਕੱਦੂ ਕਰਦੇ ਸਮੇਂ ਵੀ ਕਦੇ ਜਨਰੇਟਰ ਚਲਾਉਣਾ ਨਹੀਂ ਪਿਆ, ਵੀ ਜਨਰੇਟਰ ਚਲਾਉਣਾ ਪਿਆ ਹੋਵੇ, ਵੀ ਜਨਰੇਟਰ ਚਲਾ ਕੇ ਕੱਦੂ ਕਰਨ ਦੀ ਲੋੜ ਹੋਵੇ ਨਾ, ਮਤਲਬ ਹੀ ਨਹੀਂ। ਇੰਨਾ ਨਾਰਮਲ ਤਰੀਕੇ ਨਾਲ ਵਧੀਆ ਪਾਣੀ ਖੜਦਾ ਸਾਰੇ ਕਿਤੇ, ਪੂਰਾ ਵਧੀਆ ਪਾਣੀ ਖੜਦਾ।
ਆਹ ਦੇਖ ਲਓ, ਆ ਵੀ ਪੂਰੇ ਸੋਹਣੇ ਝੋਨਾ ਤੁਰਿਆ ਹੈ। ਕੱਲ ਇੱਕ ਪਹਿਲਾ ਯੂਰੀਆ ਪਾਤਾ ਤੇ ਨਾਲ ਉਹਦੇ ਜਿੰਕ ਪਾਤਾ ਯਾਰਾ ਵਾਲਾ ਪ੍ਰੋਕਰਾਫਟ, ਤੇ ਸਾਰੇ ਚ ਹੋ ਗਿਆ। ਹੁਣ ਦੂਜਾ ਯੂਰੀਆ ਦਵਾਂਗੇ ਚਾਰ ਕੁ ਦਿਨ ਬਾਅਦ ਬਸ। ਜਲਦੀ ਜਲਦੀ ਡੋਜ਼ਾਂ ਹੀ ਆਪਾਂ ਦੇ ਦਿੰਦੇ ਆ, ਮਹੀਨੇ 'ਚ ਪੂਰੀਆਂ ਕਰ ਦਈਦੀਆਂ ਬਸ, ਗੱਲ ਖਤਮ। ਤਿੰਨ ਡੋਜ਼ਾਂ ਦੇਣੀਆਂ ਪੂਰੀਆਂ। ਤਿੰਨ ਡੋਜ਼ਾਂ ਤੋਂ ਬਾਅਦ ਜੇ ਲੱਗਿਆ ਵੀ ਹਾਂ ਹੋਰ ਲੋੜ ਆ ਤਾਂ ਦਵਾਂਗੇ, ਜੇ ਨਹੀਂ ਲੱਗਿਆ ਲੋੜ ਫੇਰ ਨਹੀਂ ਦੇਣਾ। ਮੱਕੀ ਵਾਲਿਆਂ 'ਚ ਤਿੰਨ ਬਹੁਤ ਆ। ਹੁਣ ਜਿਹੜਾ ਤੁਹਾਨੂੰ ਕੱਲ ਦੇਖੀ ਆ ਤੁਸੀਂ ਵੀਡੀਓ, ਉਹਦੇ ਵਿੱਚ ਉਹ ਤਿੰਨ ਡੋਜ਼ਾਂ ਹੋ ਗਈਆਂ ਪੂਰੀਆਂ ਉਹਦੀਆਂ। ਬਸ ਤਿੰਨ ਡੋਜ਼ ਤੋਂ ਬਾਅਦ ਉਦੋਂ ਬਾਅਦ ਆਪਾਂ ਦੇਣਾ ਨਹੀਂ ਉਹਦੇ ਵਿੱਚ ਯੂਰੀਆ ਬਸ। ਦੇਖ ਲਓ, ਬਾਰਾਂ ਕੁ ਵਜੇ ਨੂੰ ਇੱਥੋਂ ਲਾ ਕੇ ਚਲੇ ਗਏ ਸੀ ਖੇਤ, ਕਿ ਇਹ ਲਾ ਕੇ ਖੇਤ ਉਧਰ ਫੇਰ ਪੰਜ ਛੇ ਕਿੱਲੇ ਲਾਤੇ, ਚਾਰ ਕੁ ਕਿੱਲੇ ਦੇ ਨੇੜੇ ਜਾਣੀ ਕਿ ਉਧਰ ਲੱਗ ਗਿਆ ਖੇਤ। ਦੇਖ ਲਓ ਖੇਤ ਲਵਾਈ ਪੂਰੀ ਸੋਹਣੀ ਟੌਪ ਦੀ। ਤੇ ਚਲੋ ਪਾਣੀ ਤਾਂ ਹਜੇ ਪਾਇਆ ਨਹੀਂ, ਪਾਣੀ ਪਾਉਣਾ ਵਾ, ਪਾਣੀ ਪਾ ਦੇਣਗੇ। ਬਹੁਤ ਵੀਰ ਇਹੀ ਪੁੱਛੀ ਜਾਂਦੇ ਰਹਿੰਦੇ ਆ, ਵੀਰੇ ਮਸ਼ੀਨ ਦਾ ਪ੍ਰਾਈਸ ਕੀ ਆ ਝੋਨਾ ਲਾਉਣ ਵਾਲੀ, ਝੋਨਾ ਲਾਉਣ ਵਾਲੀ ਦਾ ਪ੍ਰਾਈਸ ਕੀ। ਵੀਰੇ ਝੋਨਾ ਲਾਉਣ ਵਾਲੀ ਜਿਹੜੀ ਮਸ਼ੀਨ ਆ ਨਾ, ਇਹਦਾ ਦੇਖੋ ਹਰ ਇੱਕ ਸਾਲ ਪ੍ਰਾਈਸ ਵਧਣਾ ਹਨਾ ਵੀਰੇ। ਹੈ ਹੁਣ ਮੰਗਦੇ ਹੈਗੇ ਆ ਚੌਦਾਂ ਲੱਖ ਸੱਠ ਹਜ਼ਾਰ ਰੁਪਈਆ ਮੰਗਦੇ ਆ ਵੀਰੇ। ਉਹਦੇ ਉੱਤੇ ਜੇ ਲੇਡੀਜ਼ ਦੇ ਨਾਂ ਤੇ ਆ ਉਹ ਤੇ ਪੰਜ ਲੱਖ ਰੁਪਏ ਸਬਸਿਡੀ ਆ ਜਾਂਦੀ ਆ। ਜੇ ਆਪਣੇ ਜਿਵੇਂ ਐਸਸੀ ਕੋਟੇ ਵਾਲੇ ਦੇ ਵਿੱਚ ਉਹ ਤੇ ਛੇ ਲੱਖ ਰੁਪਏ ਸਬਸਿਡੀ ਆ, ਠੀਕ ਨੀ। ਤੇ ਬਹੁਤ ਵੀਰਾਂ ਦੇ ਇਹ ਸਵਾਲ ਸੀਗੇ ਕਿ ਵੀਰੇ ਜਿਹੜਾ ਉਹ ਤੁਸੀਂ ਸਿਸਟਮ ਜਿਹਾ ਲਵਾਇਆ ਵੀ ਉਹਦੀ ਕੀ ਕੀਮਤ ਆ। ਵੀਰੇ ਉਹਦੀ ਨਾ ਕੀਮਤ ਹਜੇ ਉਹਨਾਂ ਨੇ ਦੱਸੀ ਨਹੀਂ ਹੈਗੀ ਵੀ ਕਿੰਨੀ ਆ ਕੀਮਤ। ਉਹਦੀ ਕੀਮਤ ਉਹਨਾਂ ਨੇ ਗਾਹਾਂ ਜਾ ਕੇ ਹੀ ਦੱਸਣੀ ਆ ਜਦੋਂ ਮੇਲੇ ਤੇ ਲਾਂਚ ਕਰਨਗੇ ਆਪਣੇ, ਜਦੋਂ ਯੂਨੀਵਰਸਿਟੀ ਵਾਲਾ ਮੇਲਾ ਲੱਗਣਾ ਨਾ ਉਦੋਂ ਲਾਂਚ ਕਰਨਗੇ, ਉਦੋਂ ਕੀਮਤ ਦੱਸਣਗੇ ਵੀਰੇ ਉਹਦੀ। ਉਹਨਾਂ ਟਾਈਮ ਹਜੇ ਉਹਨਾਂ ਨੇ ਕੀਮਤ ਨਹੀਂ ਦੱਸੀ। ਹਾਂ ਉਹ ਡੈਮੋ ਦੇ ਰਹੇ ਆ ਵੀ ਹਾਂ ਵੀ ਤੁਹਾਨੂੰ ਸਕਸੈਸਫੁਲ ਆ, ਕਾਮਯਾਬ ਰਹੂਗਾ ਜਾਂ ਨਹੀਂ, ਉਸ ਚੱਕਰ ਦੇ ਵਿੱਚ ਚੱਲਦਾ ਉਹ ਕੰਮ। ਮੌਸਮ ਠੰਡੇ ਦਾ ਤਾਂ ਇੰਨਾ ਫਰਕ ਆ ਕਿ ਜਦੀ ਸਿਰ ਚੱਕ ਲੈਂਦਾ ਝੋਨਾ ਹਨਾ। ਜੇ ਇਹੀ ਕਿਤੇ ਇਹਦੀ ਜਗ੍ਹਾ ਜਿਵੇਂ ਹੁਣ ਅੱਜ ਵੀ ਮੌਸਮ ਠੰਡਾ ਨਹੀਂ ਵੀ ਹੁਮਸ ਹੀ ਆ, ਧੁੱਪ ਹੈ ਨਹੀਂ, ਜੇ ਇਹੀ ਜਗ੍ਹਾ ਇਹਦੀ ਜਗ੍ਹਾ ਕਿਤੇ ਗਰਮੀ ਹੁੰਦੀ ਫੇਰ ਇਹਨੇ ਅੱਜ ਹਜੇ ਸਿਰ ਨਹੀਂ ਸੀ ਚੱਕਣਾ, ਹਜੇ ਦੋ ਦਿਨ ਇਹਨੇ ਢੈਲਾ ਜਿਹਾ ਰਹਿਣਾ ਸੀਗਾ ਹਨਾ। ਤੇ ਨਹੀਂ ਐਵੇਂ ਨਾਲ ਹੀ ਸਿਰ ਚੱਕ ਲੈਂਦਾ। ਤੇ ਮੌਸਮ ਠੰਡੇ ਦੇ ਵਿੱਚ ਨਹੀਂ ਇਹ ਬਾਈ ਸੁੱਕ ਕੇ ਤੁਰਦਾ, ਜਦੋਂ ਨਾ ਗਰਮੀ ਬਹੁਤ ਨਜਾਇਜ਼ ਆ ਉਦੋਂ ਜ਼ਰੂਰ ਸੁੱਕ ਕੇ ਤੁਰਦਾ ਇੱਕ ਵਾਰ ਹਨਾ। ਪਰ ਉਹ 'ਚ ਇਉਂ ਨਹੀਂ ਹੈਗਾ ਵੀ ਝੋਨਾ ਤੁਹਾਡਾ ਖਰਾਬ ਹੋ ਗਿਆ, ਤੇ ਝੋਨਾ ਵਧੀਆ ਹੋ ਜਾਂਦਾ। ਬਸ ਇਹੀ ਹੈ ਤੇ ਉਹਦੇ ਹੱਲ ਆ ਕਿ ਤੁਸੀਂ ਝੋਨਾ ਲਾਉਣ ਤੋਂ ਪਹਿਲਾਂ ਦਵਾਈ ਪਾ ਲਓ ਆਪਦੇ ਖੇਤਾਂ ਦੇ ਵਿੱਚ, ਕੱਦੂ ਕਰਕੇ ਤੁਸੀਂ ਉਦਣ ਹੀ ਦਵਾਈ ਪਾ ਦਿਓ, ਚੌਵੀ ਘੰਟੇ ਉਹਨੂੰ ਨਾ ਛੇੜੋ, ਚੌਵੀ ਘੰਟੇ ਤੋਂ ਬਾਅਦ ਉਦੋਂ ਬਾਅਦ ਉਹਨੂੰ ਕਰ ਲਓ ਜੋ ਵੀ ਕੁਝ ਕਰਨਾ ਹਨਾ। ਤੇ ਬਸ ਇਹੀ ਗੱਲਾਂ ਦਾ ਧਿਆਨ ਰੱਖਣ ਵਾਲਾ ਇਹ 'ਚ, ਹੋਰ ਕੋਈ ਵੀ ਚੀਜ਼ ਦੀ ਕੰਪਲੇਂਟ ਨਹੀਂ ਯਾਰ ਵੀਰੇ ਝੋਨਾ ਲਾਉਣ ਵਾਲਿਆਂ 'ਚ। ਮੈਨੂੰ ਅੱਜ ਵੀ ਕਈ ਵੀਰਾਂ ਦਾ ਫੋਨ ਆਇਆ, ਵੀਰੇ ਯਾਰ ਅਸੀਂ ਅਗਲੀ ਵਾਰ ਨੂੰ ਲੈਣੀ ਆ, ਕਿਵੇਂ ਆ ਮਸ਼ੀਨ, ਕਾਮਯਾਬ ਆ? ਵੀਰੇ ਮਸ਼ੀਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਹੈਗੀ ਵੀ ਕੋਈ ਵੀ ਇੱਕ ਚੀਜ਼ ਦਾ ਵੀ ਕੋਈ ਘਾਟ ਹੋਵੇ। ਤੁਹਾਨੂੰ ਅੱਜ ਤੁਸੀਂ ਪਿਛਲੀ ਵੀਡੀਓ 'ਚ ਮੇਰੀ ਦੇਖਿਆ ਝੋਨਾ ਵੀ ਦੇਖ ਲਓ ਵੀ ਇੰਨਾ ਸੋਹਣਾ ਹੁੰਦਾ, ਮੈਨੂੰ ਬਹੁਤ ਵੀਰ ਪੁੱਛਦੇ ਆ ਪਹਿਲੇ ਰਿਓ ਨਾਲ, ਦੂਜੇ ਰਿਓ ਨਾਲ, ਕਿ ਵੀਰੇ ਮੈਂ ਕੁਛ ਨਹੀਂ ਪਾਉਂਦਾ, ਕਿਸੇ ਰਿਓ ਨਾਲ ਮੈਂ ਕੁਛ ਨਹੀਂ ਪਾਉਂਦਾ। ਸਿਰਫ ਇੱਕ ਜਿੰਕ ਜ਼ਰੂਰ ਪਾਉਣਾ ਝੋਨੇ ਨੂੰ, ਹੋਰ ਕੋਈ ਨਹੀਂ, ਨਾ ਡੀਏਪੀ ਪਾਈ ਦੀ ਆ, ਨਾ ਆਪਾਂ ਪੋਟਾਸ਼ ਪਾਉਂਦੇ ਆ, ਕੁਛ ਨਹੀਂ ਪਾਉਂਦਾ। ਸਿਰਫ ਇਕੱਲੇ ਤਿੰਨ ਬੈਗ ਯੂਰੀਏ ਦੇ ਦੇਣੇ ਆ ਜਿਹੜੇ ਖੱਤਿਆਂ ਦੇ ਵਿੱਚ, ਤਿੰਨ ਬੈਗ ਦੇਣੇ ਹੀ ਦੇਣੇ ਆ ਵੀਰੇ ਆਪਾਂ, ਤਿੰਨ ਤੋਂ ਘੱਟ ਵੀ ਨਹੀਂ ਦਿੰਦਾ। ਤਿੰਨ ਤੋਂ ਜੇ ਕੋਈ ਲੱਗਦਾ ਖੱਤਾ ਵੀ ਹਾਂ ਵੀ ਇਹਨੂੰ ਥੋੜਾ ਮਾੜਾ ਲੱਗਿਆ, ਉਹ 'ਚ ਚੌਥਾ ਵੀ ਦੇ ਸਕਦਾ ਵਾਂ, ਪਰ ਤਿੰਨ ਤਿੰਨ ਤੋਂ ਘੱਟ ਮੈਂ ਕਿਸੇ ਨੂੰ ਨਹੀਂ ਦਿੱਤੇ। ਐਵੇਂ ਮੈਂ ਅੱਜ ਤੁਹਾਨੂੰ ਕਹਾਂ ਵੀ ਨਹੀਂ ਨਹੀਂ ਜੀ ਮੈਂ ਤਾਂ ਯੂਰੀਆ ਪਾਉਂਦਾ ਹੀ ਨਹੀਂ ਵੀਰੇ, ਤਿੰਨ ਬੈਗ ਦੇਣੇ ਪੈਂਦੇ ਆ, ਤਿੰਨ ਬੈਗ ਜ਼ਰੂਰ ਦਿੰਨੇ ਆਪਾਂ। ਹਰੇਕ ਇੱਕ ਬੈਗ ਇੱਕ ਡੋਜ਼ ਪੂਰੀ ਹੁੰਦੀ ਆ ਵੀ ਬੈਗ ਦੀ ਡੋਜ਼ ਪੂਰੀ ਦੇਈਦੀ ਆਪਾਂ, ਇਉਂ ਨਹੀਂ ਹੈਗਾ ਕਿ ਘਟਾ ਕੇ ਦਿੰਨੇ ਆ ਹਨਾ, ਕਿ ਪੂਰੀ ਬੈਗ ਦੀ ਡੋਜ਼ ਦਿੰਨਾ ਵਾ। ਜਿੰਕ ਜ਼ਰੂਰ ਪਾਉਣਾ। ਹਾਂ, ਜਿੱਦਣ ਪਹਿਲੀ ਸਪਰੇਅ ਕਰੂੰਗਾ ਉਹਦੇ ਨਾਲ ਉਹ ਪ੍ਰੋਟੋਬਾਜ ਆਉਂਦਾ ਹੁੰਦਾ ਨਾ ਜਿਹੜਾ ਇੱਕ ਸ਼੍ਰੀ ਰਾਮ ਦਾ, ਉਹਦੀ ਸਪਰੇਅ ਕਰਨੀ ਆ ਨਾਲ ਹਨਾ, ਤੇ ਉਹ 'ਚ ਵੀ ਉਹ ਪਾ ਦੇਣਾ ਉਹ 'ਚ, ਬਸ ਉਹਦੇ ਨਾਲ ਬਸ ਪੂਰਾ ਵਧੀਆ ਰਿਜ਼ਲਟ ਆਉਂਦਾ ਬਾਈ, ਸਾਰਾ ਕੁਝ ਓਕੇ ਰਿਪੋਰਟ ਹੋ ਜਾਂਦੀ ਆ। ਸਪਰੇਅ ਦੇ ਵਿੱਚ ਜ਼ਰੂਰ ਉਹ ਦੋ ਚਾਰ ਤੱਤ ਜਿਹੜੇ ਹੁੰਦੇ ਆ ਉਹ ਪਾ ਦਈਦਾ, ਪਰ ਥੱਲੇ ਬਾਈ ਆਪਾਂ ਖਰਚਾ ਨਹੀਂ ਕਰਦੇ। ਨਾ ਮੈਂ ਪਦਾਨ ਪਾਈ ਆ ਕਦੀ, ਨਾ ਕੋਈ ਫਟੇਰਾ ਪਾਈ ਆ, ਨਾ ਕਦੇ ਕੋਈ ਬੂਟਾ ਬੂਟੇ ਵੱਡੇ ਕਰਨ ਵਾਲਾ ਪਾਇਆ ਵੀ ਬੂਟਾ ਬਣ ਜਾਵੇ, ਨਹੀਂ। ਇਹ ਤੁਸੀਂ ਵੀ ਇੱਕ ਮੇਰੇ ਕਹਿਣ ਤੇ ਜਿਹੜੇ ਵੀਰ ਨਾ ਕਰਦੇ ਆ ਵੀ ਖੇਤੀ ਦਾ ਕੰਮ, ਵੀਰ ਆ ਪਦਾਨ ਪਦੂਨ ਦੇ ਚੱਕਰਾਂ 'ਚ ਪੈਂਦੇ ਆ ਨਾ ਵੀਰੇ, ਵੀਰੇ ਕੋਈ ਫਾਇਦਾ ਨਹੀਂ, ਕਿਸੇ ਚੀਜ਼ ਦੇ ਨਾਲ ਬੂਟਾ ਨਹੀਂ ਵੱਧਦਾ। ਤੁਸੀਂ ਜਿੰਕ ਪਾ ਦਿਓ, ਤੁਹਾਡੇ ਖੇਤ 'ਚ ਘਾਟ ਆ ਯੂਰੀਆ ਉਹਦਾ ਦੇ ਦਿਓ, ਲੋਹਾ ਪਾ ਲਓ, ਜਿੰਕ ਲੋਹੇ ਦੀ ਘਾਟ ਆਉਂਦੀ ਆ ਜੇ, ਉਸ ਤੋਂ ਬਾਅਦ ਯੂਰੀਆ ਪਾ ਦਿਓ ਵੀਰੇ। ਇੱਕ ਖੇਤ ਮੇਰੇ ਕਹਿਣ ਤੇ ਰੱਖ ਕੇ ਦੇਖ ਲਿਓ, ਉਹਨੂੰ ਮਹੀਨੇ ਦੇ ਅੰਦਰ ਅੰਦਰ ਯੂਰੀਏ ਪਾ ਦਿਓ ਟਾਈਮ ਟੂ ਟਾਈਮ ਹਨਾ, ਤੇ ਇੱਕ ਖੇਤ ਤੁਸੀਂ ਰੱਖ ਕੇ ਦੇਖ ਲਿਓ ਤੇ ਤੁਹਾਡੇ ਕਿਤੇ ਨਹੀਂ ਹੋਊਗਾ, ਠੀਕ ਆ, ਕੁਛ ਨਹੀਂ ਹੁੰਦਾ ਉਹਨੂੰ। ਤੁਸੀਂ ਮੇਰੇ ਕਹਿਣ ਤੇ ਉਹ 'ਚ ਪਦਾਨ ਨਾ ਪਾਇਓ, ਤੁਸੀਂ ਸਪਰੇਹਾਂ ਕਰ ਲਿਓ, ਉਦੋਂ ਬੈਸਟ ਝੋਨਾ ਰਹੂਗਾ ਤੁਹਾਡਾ ਤੇ ਨਾਲੇ ਖਰਚਾ ਘੱਟ। ਹੁਣ ਜੇ ਤੁਸੀਂ ਪਦਾਨ ਪਾਉਂਦੇ ਹੋ, ਸੱਤ ਅੱਠ ਸੌ ਦੀ ਪਦਾਨ ਪੈਣੀ ਆ ਕਿੱਲੇ ਦੀ, ਅੱਠ ਤੋਂ ਨੌ ਸੌ ਰੁਪਈਏ ਦੀ ਸਪਰੇਅ ਹੋ ਜਾਣੀ ਆ ਜਦੋਂ ਤੁਸੀਂ ਕਰਨੀ ਆ। ਉਹਦੇ ਵਿੱਚ ਕੀ ਕੀ ਸਾਰਾ ਕੁਝ ਪੈ ਜਾਣਾ, ਤੇਲੇ ਵਾਲੀ, ਫੰਗੀ ਸਾਈਡ, ਸੁੰਡੀ ਵਾਲੀ ਤੇ ਨਾਲ ਤਾਕਤ ਵਾਲੀਆਂ ਸਪਰੇਆਂ, ਸਾਰਾ ਕੁਝ ਉਹ 'ਚ ਐਡ ਹੋ ਜਾਣਾ। ਤੇ ਪਦਾਨ ਨੇ ਕੀ ਕਰਨਾ, ਇਕੱਲੀ ਸੁੰਡੀ ਮਾਰਨੀ ਆ, ਉਹ ਵੀ ਥੋੜੇ ਦਿਨਾਂ ਲਈ, ਕੋਈ ਬਾਹਲੇ ਦਿਨਾਂ ਦੇ 'ਚ ਨਹੀਂ ਹਨਾ। ਪਦਾਨ ਤਾਂ ਬਹੁਤ ਵੀਰੇ ਹਾਨੀਕਾਰਕ ਦਵਾਈ ਆ, ਪਦਾਨ ਨਹੀਂ ਪਾਉਣੀ ਚਾਹੀਦੀ, ਪਦਾਨ ਤਾਂ ਬਿਲਕੁਲ ਨਹੀਂ ਉਹਦਾ ਚਾਹੀਦਾ ਪਦਾਨ ਪਾਉਣਾ। ਬਹੁਤ ਵੀਰ ਮੈਂ ਦੇਖਿਆ ਯਾਰ ਸਬਜ਼ੀਆਂ ਨੂੰ ਵੀ ਪਦਾਨ ਪਾਉਂਦੇ ਆ ਹਨਾ, ਭਿੰਡੀ ਨੂੰ ਪਦਾਨ ਪਾਉਂਦੇ ਆ, ਪਨੀਰੀ ਨੂੰ ਪਦਾਨ ਪਾ ਦਿੰਦੇ ਆ ਹਨਾ ਵੀ ਕਾਲੀ ਰਵੇ। ਵੀਰੇ ਕਿਸੇ ਚੀਜ਼ਾਂ ਨੂੰ ਲੋੜ ਨਹੀਂ ਪਦਾਨਾਂ ਪਦੂਨਾਂ ਦੀ, ਨਾ ਪਦਾਨ ਦੀ ਨਾ ਫਟੇਰਾ ਦੀ, ਕੋਈ ਚੀਜ਼ ਦੀ ਮੇਰੇ ਖਿਆਲ 'ਚ ਨਹੀਂ ਲੋੜ। ਮੈਂ ਤੁਹਾਡੇ ਦੇਖੋ, ਮੈਨੂੰ ਮੇਰੇ ਖੱਤੇ ਜਿਹੜੇ ਹੈਗੇ ਆ ਨਾ, ਮੈਨੂੰ ਕਦੇ ਅੱਜ ਤੱਕ ਕਿਸੇ ਚੀਜ਼ ਦੀ ਲੋੜ ਨਹੀਂ ਲੱਗੀ ਵੀਰੇ, ਠੀਕ ਆ। ਹੁਣ ਕੱਲ ਨੂੰ ਆਪਣੇ ਨਾ ਉੱਥੇ ਬਲਾਸਪੁਰ ਖੇਤ ਆ, ਉੱਥੇ ਪੰਜ ਛੇ ਕਿੱਲੇ ਆ। ਉਹ ਕੀ ਹੋ ਗਿਆ, ਸਾਡੇ ਤੋਂ ਗਲਤੀ ਹੋ ਗਈ, ਜਿਹੜੀ ਮੇਨ ਗਲਤੀ ਹੁੰਦੀ ਆ ਆਪਣੇ ਸਾਰਿਆਂ ਤੋਂ, ਕਿ ਆਪਾਂ ਨਾ ਕੱਦੂ ਕਰਕੇ ਰੱਖ ਦਿੰਦੇ ਆ ਪਹਿਲਾਂ। ਉਹ ਕੱਦੂ ਫਿਰ ਅੱਠ ਅੱਠ ਨੌ ਨੌ ਦਿਨ ਕੱਦੂ ਜਦੋਂ ਝੋਨਾ ਨਹੀਂ ਲਾਉਂਦੇ ਬਾਈ, ਉਹ 'ਚ ਝੋਨਾ ਸਭ ਤੋਂ ਹੌਲੀ ਤੁਰਦਾ। ਤੁਸੀਂ ਵੀ ਇਹ ਗੱਲ ਦਾ ਗੌਰ ਕਰਿਆ ਕਰੋ ਵੀ ਕੱਦੂ ਉਦਣ ਹੀ ਕਰੋ ਜਦੋਂ ਤੁਹਾਡੇ ਕੋਲ ਲੇਬਰ ਆਉਣੀ ਆ। ਜੇ ਲੇਬਰ ਆ ਗਈ ਤਾਂ ਚਾਹੇ ਚਾਹੇ ਉਹਦੇ ਮੂਹਰੇ ਇੱਕ ਵਾਰ ਰੋਟਾਵੇਟਰ ਮਾਰ ਦਿਓ, ਪਰ ਕੱਦੂ ਜਿਹੜਾ ਬਾਹਲਾ ਪੁਰਾਣਾ ਪਿਆ ਨਾ, ਉਹ 'ਚ ਬਾਈ ਝੋਨਾ ਨਹੀਂ ਤੁਰਦਾ।
ਇਹ ਗੱਲ ਤੁਸੀਂ ਲਿਖ ਕੇ ਲੈ ਲਓ ਮੇਰੇ ਤੋਂ, ਤੁਸੀਂ ਇੱਕ ਦਿਨ ਜਿਹੜਾ ਦਸ ਦਸ ਦਿਨ ਬਾਅਦ ਝੋਨਾ ਲੇਬਰ ਮਿਲਦੀ ਆ, ਜਦੋਂ ਆਪਾਂ ਉਦਣ ਲਾਉਂਦੇ ਆ, ਤੇ ਤੁਸੀਂ ਉਦਣ ਹੀ ਕਰਿਆ ਝੋਨਾ ਤੇ ਉਦਣ ਹੀ ਕੱਦ ਝੋਨਾ ਲੱਗ ਗਿਆ ਕੱਦੂ ਕਰੇ ਦੇ ਵਿੱਚ, ਹਨਾ, ਉਹ ਜ਼ਿਆਦਾ ਛੇਤੀ ਤੁਰਦਾ, ਠੀਕ ਨਹੀਂ? ਆਪਾਂ ਫਿਰ ਝੋਨਿਆਂ ਨੂੰ ਰਿਓ ਪਾਈ ਜਾਂਦੇ, ਦਵਾਈ ਪਾ। ਹੁਣ ਆਪਣੇ ਬਲਾਸਪੁਰ ਨਾ ਪੰਜ ਕੁ ਕਿੱਲੇ ਆ ਮੇਰੇ ਖਿਆਲ, ਉਹ ਨਹੀਂ ਤੁਰੇ ਤੁਰਦੇ ਹੈਗੇ। ਡੈਡੀ ਦੱਸਦੇ ਸੀ ਵੀ ਉਹਨਾਂ 'ਚ ਨਾ ਵੀ ਉਹ ਕੱਦੂ ਪਿਆ ਰਿਹਾ, ਬੰਦਿਆਂ ਨੇ ਉਹ ਲਾਇਆ ਨਹੀਂ, ਉਹਨੂੰ ਲੇਟ ਕਰੀ ਗਏ ਵੀ ਉਹ ਉਹ 'ਚ ਜੰਮਣ ਵਾਲਾ ਤਾਂ ਹੈ ਨਹੀਂ ਸੀ ਉਹ ਖੱਤੇ ਵੀ, ਉਹ 'ਚ ਵੀ ਮੈਨੂੰ ਲੱਗਦਾ ਝੋਨਾ ਥੋੜਾ ਘੱਟ ਤੁਰਿਆ, ਹਨਾ। ਤੇ ਉਹਦੇ ਵਿੱਚ ਹੋ ਸਕਦਾ ਵੀ ਉਹ ਜਿਹੜਾ ਵੀ ਉਹਨੂੰ ਦੇਖਦੇ ਆ, ਉਹਨੂੰ ਇੱਕ ਅੱਧਾ ਰਿਓ ਜਾਂ ਯੂਰੀਆ ਵੱਧ ਲੱਗ ਜਵੇ, ਹਨਾ। ਤੇ ਇਹੋ ਜਿਹੀਆਂ ਚੀਜ਼ਾਂ ਆਪਣੇ 'ਚ ਪ੍ਰੋਬਲਮ ਆ ਜਾਂਦੀਆਂ। ਨਹੀਂ ਬਾਈ, ਹੋਰ ਜਿਹੜਾ ਤਾਜ਼ੇ ਝੋਨੇ ਛੇਤੀ ਝੋਨਾ ਲੱਗ ਜਾਂਦਾ ਆਪਣੇ ਖੱਤਿਆਂ 'ਚ, ਉਹਨੂੰ ਬਾਈ ਕਿਸੇ ਤਰੀਕੇ ਦੀ ਮੈਂ ਨਹੀਂ ਕਹਿੰਦਾ ਵੀ ਲੋੜ ਪੈਂਦੀ ਆ ਵੀ ਆਪਾਂ ਨੂੰ ਬੂਝੇ ਬਾਝੇ ਵਧਾਉਣ ਦੀ। ਬੂਝਾ ਤਾਂ ਯਾਰ ਝੋਨੇ ਨੇ ਕਰ ਹੀ ਜਾਣਾ, ਜੇ ਟਾਈਮ ਤੇ ਝੋਨਾ ਲੱਗ ਗਿਆ ਤਾਂ ਉਹਨੇ ਬੂਝਾ ਆਪਦਾ ਬਣਾਉਣਾ ਹੀ ਬਣਾਉਣਾ, ਠੀਕ ਨਹੀਂ? ਆਹ ਮਸ਼ੀਨ ਵਾਲਾ ਕਰਕੇ ਬਾਈ ਸਾਨੂੰ ਜਮਾ ਹੀ ਨਹੀਂ ਲੋੜ ਪੈਂਦੀ, ਸਾਡਾ ਝੋਨਾ ਦਾ ਬੂਝਾ ਬਹੁਤ ਬਣਦਾ। ਮਸ਼ੀਨ ਦੇ ਨਾਲ ਤਾਂ ਛੱਬੀ ਝੋਨਾ ਵਰਦਾਨ ਆ। ਕੋਈ ਤੁਸੀਂ ਬਾਸਮਤੀ ਵੀ ਲੱਗੀ ਹੋਊ ਜਿਹੜੀ ਮਸ਼ੀਨ ਦੇ ਨਾਲ, ਉਹ ਵੀ ਵਰਦਾਨ ਹੋਊਗੀ। ਉਹ 'ਚ ਬਹੁਤ ਫਰਕ ਆ ਬਾਸਮਤੀ ਦਾ। ਮੈਂ ਤੁਹਾਨੂੰ ਦਿਖਾਊਂਗਾ ਮਸ਼ੀਨ ਨਾਲ ਲੱਗੀ ਹੋਈ ਬਾਸਮਤੀ, ਤੁਸੀਂ ਆਪ ਦੇਖ ਕੇ ਹੈਰਾਨ ਰਹੋਗੇ ਵੀ ਸਾਲੀ ਬਾਸਮਤੀ ਦਾ ਬੂਝਾ ਇਹੋ ਜਿਹਾ, ਤੁਸੀਂ ਹਲਾ ਹੈਰਾਨ ਹੋਵੋਗੇ ਵੀ ਐਡਾ ਐਡਾ ਬੂਝਾ ਬਣਾਉਂਦੀ ਆ ਬਾਸਮਤੀ। ਬਾਕੀ ਚਲੋ ਮਿਲਦੇ ਆ ਹੁਣ ਕੱਲ ਨੂੰ ਕਿਸੇ ਨਵੀਂ ਵੀਡੀਓ 'ਚ। ਹੁਣ ਸ਼ਾਮ ਹੋ ਗਈ, ਬਥੇਰੀਆਂ ਇੰਨੀਆਂ ਗੱਲਾਂ ਕਰ ਲਈਆਂ, ਫੇਰ ਕਿਸੇ ਨਵੀਂ ਵੀਡੀਓ 'ਚ ਮਿਲਾਂਗੇ।